ਨੀ ਕੀ ਬਣਾਉਣ ਲੱਗੀ ਆ?
ਮੈਂ ਧੁੱਪ ਧੁੱਪ ਤੁਹਾਡਾ ਵੇ।
ਕੀ ਬਣਾਉਣ ਲੱਗੀ?
ਸਤਿ ਸ੍ਰੀ ਅਕਾਲ ਤੇ ਦਿਲੋਂ ਧੰਨਵਾਦ ਤੇ ਮੇਰੇ ਯੂਟਿਊਬ ਚੈਨਲ ਨਾਲ ਬਣੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਥਾਦ ਬਣਿਆ। ਤੀ ਬਣਾਉਣ ਲੱਗੀ, ਤੀ ਬਣਾਉਣ ਲੱਗੀ, ਥਾਦ ਬਣਾਉਣ ਲੱਗੀ। ਆਵੇ ਮੈਂ ਲਈ ਪਾਤਲ ਤੇ ਹੁਣ ਭਾਵਾਂਗੇ ਆਪਾਂ ਥਾਦ ਤੇ ਨਾਲ ਲਾਵਾਂਗੇ ਤੀ ਕਹਿੰਦੇ ਮੱਖਣ, ਮੱਖਣ ਲਾਵਾਂਗੇ ਤੇ ਮੱਖਣ ਢੋਲ ਕੇ ਤੇ ਫੇਰ ਖਾਵਾਂਗੇ ਟੋਟੀਆਂ ਮੱਕੀ ਦੀਆਂ। ਤੇ ਫੇਰ ਬਣਾ ਕੇ ਸਾਗ ਟੋਟੀਆਂ ਖਾ ਕੇ ਫੇਰ ਥੋੜ੍ਹੀ ਸੈਰ ਕਰਾਂਗੇ, ਗੈਸ ਹੋ ਜਾਂਦੀ ਹੈ ਢਿੱਡ 'ਚ ਤਾਂ ਕਰਕੇ। ਤੇ ਤੂੰ ਕੀ ਕਰਨ ਡਿਆ ਵਾ?
ਤਾਤ ਬਣਾਉਣੀ, ਤਾਤ?
ਹਾਂ।
ਤਾਤ ਕਿਹੜਾ ਬਣਾਉਣ ਲੱਗੀ ਐ?
ਥਾਦ।
ਤਾਤ ਕਿੰਨੇ ਦਾ ਆਇਆ?
ਮੇਰੀ ਗੱਲ ਸੁਣ ਵੇ, ਮੇਰੀ ਗੱਲ ਸੁਣ।
ਹਾਂ।
ਥਾਦ ਬਹੁਤ ਮਹਿੰਗਾ ਆਇਆ।
ਅੱਛਾ।
ਥਾਦ ਬਣਿਆ ਟੋਟਰ ਟੋਟਰ 110 ਰੁਪਈਆਂ ਦਾ ਬਣਿਆ।
110 ਰੁਪਈਏ ਆ।
ਹਾਂ।
ਅੱਛਾ, ਤਾਤ।
ਤਾਤ।
ਅੱਛਾ, ਤਾਤ, ਅੱਛਾ, ਅੱਛਾ, ਬਚਾਈ।
ਹਾਂ। ਤੇ ਹੁਣ ਮੈਂ ਤਾਂ ਤੁੰਨੀ ਏ, ਤੁੰਨ ਤੇ ਤੱਤਾ ਰੱਖ ਦਈਏ, ਤੱਤ ਤੱਤ ਤੇ ਤਾਂ ਬਾਹ ਤੇ।
ਤੁੰਨੀ ਆ।
ਕੱਟਣ ਡੇ ਆਪਾਂ, ਦੇਖੋ, ਆਹ ਵੇਖੋ ਸਾਗ ਕੱਟਣ ਡੇ ਦੇਖੋ। ਯੂਟਿਊਬ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ। ਸਾਗ ਵਿੱਚ ਕਿਤੇ ਵਾਲ ਵੂਲ ਨਾ ਹੁਣ ਆ ਜੇ। ਹੈਂ?
ਹੈਂ?
ਸਾਗ ਦੇ ਵਿੱਚ ਵਾਲ ਵੂਲ ਨਾ ਆ ਜੇ ਹੁਣ।
ਨਹੀਂ, ਨਹੀਂ ਆਉਂਦਾ ਵਾਲ ਵਿੱਚ ਟੋਟਲਿਆ।
ਹੈਂ?
ਆਪਾਂ ਬਣਾਉਣ ਲੱਗੇ ਥਾਦ ਤੇ ਮੈਂ ਤੈਨੂੰ ਕਹਿ ਤਾ ਰੌਲਾ ਨਹੀਂ ਪਾਉਣਾ।
ਨਹੀਂ, ਰੌਲਾ ਨਹੀਂ ਪਾਉਂਦੇ ਆਪਾਂ। ਤੇ ਆਹ ਸਾਗ ਨੂੰ ਕਰਨ ਡਈ ਐ?
ਇਹ ਥਾਦ ਤੱਤਣ ਡਏ ਆ।
ਤੱਤਣ ਡਏ ਆ?
ਹਾਂ, ਤੱਤਣ ਡਏ ਤੋਤੇ ਨਾਲ।
ਅੱਛਾ, ਤੋਤੇ ਨਾਲ ਤੱਤਣ ਡਏ, ਤੋਤੇ ਨਾਲ ਤੱਤਣ ਡਏ।
ਫੇਰ ਆਪਾਂ ਪਾਉਣਾ ਵਾ ਇਹਦੇ ਦਿੱਤ, ਤੇ ਫੇਰ ਏਦਾਂ।
ਇਹਦੇ ਵਿੱਚ ਕੀ ਪਾਉਣਾ?
ਆ ਦੇ ਵੇ, ਟੂਣਾ ਟਾਨਾ ਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਬੁਰੀ ਨਜ਼ਰ ਵਾਲੇ ਤੇਰਾ ਮੂੰਹ ਤਾਲਾ। ਚੱਲ
ਤਾਲਾ।
ਤਾਲਾ। ਆ ਵੀ ਲੈ, ਹੁਣ ਮੈਂ ਤੱਤ ਤੱਤ ਤੇ ਇਹ ਚ ਪਾਉਣਾ ਵਾ।
ਅੱਛਾ, ਕੱਟ ਕੇ ਇਹਦੇ ਵਿੱਚ ਪਾਉਣਾ।
ਪਹਿਲਾਂ ਤੱਤੀ ਜਾਣਾ, ਤੱਤੀ ਜਾਣਾ, ਫੇਰ ਇਹਦੇ ਵਿੱਚ ਪਾਉਣਾ।
ਅੱਛਾ, ਪਹਿਲਾਂ ਤੱਤੀ ਜਾਣਾ, ਤੱਤੀ ਜਾਣਾ, ਫੇਰ ਇਹਦੇ ਵਿੱਚ ਪਾਉਣਾ, ਹਨਾ? ਠੀਕ ਹੈ।
ਤੂੰ ਥਾਦ ਤੱਤਣਾ ਆਉਂਦਾ ਤੈਨੂੰ?
ਮੈਨੂੰ ਨਹੀਂ ਕੱਟਣਾ ਆਉਂਦਾ।
ਨਹੀਂ ਤੱਤਣਾ ਆਉਂਦਾ?
ਨਾ।
ਆ ਵੇਖ ਲੈ, ਮੈਂ ਤੱਤਣ ਡਈ ਆਂ, ਵੇ। ਏਦਾਂ ਹੀ ਤੱਤਣਾ ਵਾ। ਆ ਵੇ। ਤੱਤੀ ਜਾਣਾ, ਤੱਤੀ ਜਾਣਾ, ਵੇ। ਆ ਵੇ। ਲੈ, ਇਹਨੂੰ ਤੱਤਣ ਨੂੰ ਬੜੇ ਲੱਗਣੇ ਆ। ਤੱਤੀ ਜਾਓ, ਤੱਤੀ ਜਾਓ। ਤੂੰ ਤੱਕ ਚੈਨਲ ਵਾਲਿਓ, ਆਪਾਂ ਹੁਣ ਲੱਗੇ ਆਂ ਤੱਤ ਤੇ ਇਹਦੇ ਵਿੱਚ ਪਾਉਣ ਪਤੀਲੇ 'ਚ। ਆ ਵੇ, ਤੱਤ ਤਾ। ਹੁਣ ਆਪਾਂ ਇੱਧਰ ਥੋੜ੍ਹਾ ਥੋੜ੍ਹਾ ਤੱਤ ਤੱਤ ਕੇ, ਤੱਤ ਤੱਤ ਕੇ ਪਾਈ ਜਾਣਾ ਵਾ। ਆ ਵੇ, ਤੱਤ ਤੱਤ ਕੇ ਪਾ ਤਾ। ਹੁਣ ਹੋਰ ਤੱਤਦੇ ਆ, ਹੋਰ ਤੱਤ ਲੈ।
ਹੋ ਗਿਆ ਸਾਗ ਤਿਆਰ। ਆ ਦੇਖੋ, ਆਹ ਦੇਖੋ, ਸਾਗ ਹੋ ਗਿਆ ਜੀ ਤਿਆਰ। ਦੇਖੋ ਸਾਗ।